ਕਾਊਂਟਿੰਗ ਸ਼ੁਰੂ ਹੋ ਗਈ 8 ਵਜੇ, ਕਿਸ ਤਰ੍ਹਾਂ ਦੇ ਸੁਰੱਖਿਆ ਦੇ ਪ੍ਰਬੰਧ ਨੇ, ਕੀ ਹਦਾਇਤਾਂ ਨੇ?
ਇਹ ਜੀ ਪੂਰੇ ਬਟਾਲਾ ਪੁਲਿਸ ਡਿਸਟ੍ਰਿਕਟ ਦੇ ਵਿੱਚ ਟੋਟਲ 5 ਜਗ੍ਹਾ ਤੇ ਜਿਹੜੀ ਹੈਗੀ ਹੈ ਕਾਊਂਟਿੰਗ ਹੋ ਰਹੀ ਹੈ। ਜਿੱਦਾਂ ਤੁਹਾਨੂੰ ਪਤਾ ਹੈ ਕਿ ਜਿਹੜੇ ਸਾਡੇ ਇਲੈਕਸ਼ਨਸ ਹੋਏ ਸੀ ਜ਼ਿਲ੍ਹਾ ਪ੍ਰੀਸ਼ਦ ਦੇ ਤੇ ਬਲਾਕ ਸੰਮਤੀ ਦੇ, ਪੂਰੇ ਪੀਸਫੁਲ ਹੋਏ ਸੀ। ਅਸੀਂ ਕਾਊਂਟਿੰਗ ਸੈਂਟਰ ਤੇ ਵੀ ਜਿਹੜਾ ਪੂਰਾ ਪੁਖਤਾ ਪ੍ਰਬੰਧ ਕੀਤਾ ਹੈਗਾ। ਸਾਡੇ ਪੂਰੇ ਡਿਸਟ੍ਰਿਕਟ ਦੇ ਵਿੱਚ ਜਿਹੜੇ 10 ਜੀਓਜ਼ ਸਾਹਿਬਾਨ ਅਸੀਂ ਲਾਏ ਹੋਏ ਡਿਊਟੀ ਤੇ, ਤੇ 700 ਦੀ ਫੋਰਸ ਜਿਹੜੀ ਹੈਗੀ ਹੈ ਉਹ ਡਿਪਿਊਟਡ ਹੈ। ਤੁਸੀਂ ਦੇਖ ਰਹੇ ਹੋ ਕਿ ਇੱਥੇ ਵੀ ਜਿਹੜਾ 300 ਦੀ ਫੋਰਸ ਅਸੀਂ ਬਟਾਲਾ ਦੇ ਵਿੱਚ ਡਿਪਿਊਟ ਕੀਤੀ ਹੈ। ਤੇ ਬਿਲਕੁਲ ਜੇ ਕੋਈ ਆਸੇ-ਪਾਸੇ ਇਕੱਠ ਹੋਇਆ ਸੀ, ਸਾਰਾ ਅਸੀਂ ਖਾਲੀ ਕਰਵਾਤਾ ਹੈ। ਤੇ ਜੇ ਕੋਈ ਸ਼ਰਾਰਤੀ ਅਨਸਰ ਇੱਥੇ ਆਂਦਾ ਹੈਗਾ ਤਾਂ ਅਸੀਂ ਪੂਰੀ ਉਸ ਤੇ ਸਖਤੀ ਕਰਾਂਗੇ ਤੇ ਜਿਹੜਾ ਇਹ ਪ੍ਰੋਸੈਸ ਹੈਗਾ ਇਹਨੂੰ ਪੂਰਾ ਪੀਸਫੁਲ ਕਰਵਾਵਾਂਗੇ।
ਟੋਟਲ ਪੰਜ ਜਗ੍ਹਾ ਤੇ ਕਾਊਂਟਿੰਗ ਹੋ ਰਹੀ ਹੈ ਸਰ, ਕਿੰਨੇ ਮੁਲਾਜ਼ਮ ਤੈਨਾਤ ਕੀਤੇ ਹੋਏ ਸੁਰੱਖਿਆ ਦੇ?
ਜਿੱਦਾਂ ਮੈਂ ਦੱਸਿਆ ਜੀ, ਟੋਟਲ 5 ਜਗ੍ਹਾ ਦੇ ਉੱਤੇ ਅਸੀਂ 10 ਜੀਓ ਸਾਹਿਬਾਨ, ਜਿਹੜੇ ਸਾਡੇ ਨਾਲ ਐਸਪੀ ਸਾਹਿਬਾਨ ਤੇ ਸਬ ਡੀਐਸਪੀ ਵੀ ਨੇ, ਤੇ 700 ਦੇ ਕਰੀਬ ਜਿਹੜੀ ਫੋਰਸ ਹੈ ਉਹ ਅਸੀਂ ਡਿਪਿਊਟ ਕੀਤੀ ਹੈ।
ਸਰ, ਇਨਡੋਰ ਆਊਟਡੋਰ ਜਾਣ ਲਈ ਕਿਹੜੇ ਲੋਕਾਂ ਨੂੰ ਜਿਹੜੀ ਹੈ ਪਰਮਿਸ਼ਨ ਆ ਔਰ ਕੀ ਕੁਝ ਨਾਲ ਲੈ ਕੇ ਜਾ ਸਕਦੇ?
ਤਾਂ ਦੇਖੋ ਜੀ, ਇਹ ਮੈਂ ਦੱਸਾਂ ਕਿ ਜਿਹੜੇ ਪ੍ਰੋਸੈਸ ਦੇ ਵਿੱਚ ਇਨਵੋਲਵ ਸੀਗੇ, ਜਿਹੜੇ ਇਹਨਾਂ ਦੇ ਇੰਚਾਰਜ ਹੈਗੇ ਆ, ਉਹੀ ਅੰਦਰ ਜਾ ਸਕਦੇ ਆ। ਕੋਈ ਹੋਰ ਬੰਦਾ ਜਿਹੜਾ ਆਏਗਾ ਉਹਨੂੰ ਅਸੀਂ ਅੰਦਰ ਨਹੀਂ ਜਾਣ ਦੇਣਾ। ਤੁਸੀਂ ਆਸ-ਪਾਸ ਵੀ ਦੇਖੋ, ਜਿਹੜੇ ਇੱਥੇ ਸਾਰੇ ਖਲੋਤੇ ਸੀਗੇ ਉਹ ਵੀ ਅਸੀਂ ਇੱਥੋਂ ਕੱਢਤੇ ਹੈਗੇ। ਤਾਂ ਇਹ ਮੈਂ ਸਿੱਧਾ ਤੁਹਾਡੇ ਮਾਧਿਅਮ ਨਾਲ ਦੱਸਣਾ ਚਾਹੁੰਦਾ, ਜੇ ਇੱਥੇ ਕੋਈ ਵੀ ਸ਼ਰਾਰਤੀ ਬੰਦਾ ਆਏਗਾ ਜਾਂ ਇਕੱਠ ਕਰੇਗਾ ਜਿਹਦਾ ਅੰਦਰ ਕੰਮ ਨਹੀਂ ਹੈਗਾ, ਜਿਹਨੂੰ ਅਲਾਉਡ ਨਹੀਂ ਹੈਗਾ, ਤਾਂ ਅਸੀਂ ਉਹਦੇ ਖਿਲਾਫ ਵੀ ਸਖਤੀ ਕਰਾਂਗੇ।
ਆਮ ਪਬਲਿਕ ਨੂੰ ਕਿਸੇ ਵੀ ਤਰ੍ਹਾਂ ਦੀ ਕਿਸੇ ਸਿਆਸੀ ਪਾਰਟੀ ਦੇ ਗਰੁੱਪ ਨੂੰ ਇਕੱਠੇ ਹੋਣ ਦੀ ਇਜਾਜ਼ਤ?
ਅਸੀਂ ਦੇਖੋ ਜੀ ਇੱਥੇ 200 200 ਮੀਟਰ ਦੇ ਉੱਤੇ ਨਾਕੇ ਲਵਾਏ ਹੈਗੇ ਤੇ 200 ਮੀਟਰ ਤੋਂ ਅੰਦਰ ਅਸੀਂ ਕੋਸ਼ਿਸ਼ ਕਰਾਂਗੇ ਕੋਈ ਬੰਦਾ ਇੱਥੇ ਨਾ ਆਵੇ ਤੇ ਅੰਦਰ ਤਾਂ ਅਸੀਂ ਬਿਲਕੁਲ ਨਹੀਂ ਜਾਣ ਦੇਣਾ ਕੋਈ ਬੰਦਾ ਜੀ ਆਵੇ।
ਜਿਵੇਂ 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 ਰੁਝਾਨ ਆਉਣੇ ਸ਼ੁਰੂ ਹੋਣਗੇ ਤਾਂ ਜਿਸ ਤਰ੍ਹਾਂ ਦੀ ਸ਼ੰਕਾ ਜਤਾਈ ਜਾ ਰਹੀ ਹੈ, ਅੰਦੇਸ਼ਾ ਜਤਾਇਆ ਜਾ ਰਿਹਾ ਹੈ ਕਿ ਮਾਹੌਲ ਤਲਖੀ 'ਚ ਬਦਲ ਸਕਦਾ ਹੈ, ਤਾਂ ਉਹਦੇ ਕੀ ਪ੍ਰਬੰਧ?
ਜਿਹਨੂੰ ਅਲਾਉਡ ਹੈਗਾ ਉਹੀ ਸਿਰਫ ਜਾਵੇ। ਨਹੀਂ ਜੀ, ਕੋਈ ਮਾਹੌਲ ਅਸੀਂ ਤਲਖੀ 'ਚ ਨਹੀਂ ਬਦਲਣ ਦਿੰਦੇ। ਅਸੀਂ ਦੇਖੋ ਕਿੰਨੀ ਫੋਰਸ।